ਦੋਸਤੋ, ਇਹ ਹੈ ਰਾਇਲ ਬੋਟੈਨੀਕਲ ਗਾਰਡਨ, ਜਿਹਦੇ ਵਿੱਚ ਇੱਕ ਘੜੀ ਬਣਾਈ ਹੋਈ ਹੈ ਜ਼ਮੀਨ ਤੇ। ਇੱਥੇ ਇੱਕ ਘੜੀ ਬਣਾਈ ਹੋਈ ਹੈ ਜਿਹਦੇ ਆਸੇ-ਪਾਸੇ ਫੁੱਲ ਬਣਾਏ ਹੋਏ ਆ ਤੇ ਵਿੱਚ ਉਹਦੇ ਕਲੌਕ ਕਲੌਕ ਵਾਂਗੂ ਟਾਈਮ ਦੱਸ ਰਹੀ ਹੈ ਇਹ। ਐਗਜ਼ੈਕਟ ਟਾਈਮ ਜਿਹੜਾ ਹੈ ਅੱਜ ਹੁਣ ਇਸ ਵੇਲੇ ਉਹੀ ਟਾਈਮ ਦੱਸ ਰਹੀ ਹੈ ਇਹ। ਧੁੱਪ ਨਿਕਲ ਆਈ ਹੁਣ।
Oi, no, no, here.
ਚਾਰੇ ਪਾਸੇ ਫੁੱਲ ਲਾਏ ਹੋਏ ਆ। ਉਹ ਦੇਖੋ ਸਾਹਮਣੇ ਪੇੜ ਕਿੰਨੇ ਸੋਹਣੇ ਲੱਗੇ ਹੋਏ ਆ। ਖੂਬਸੂਰਤੀ ਚਾਰੇ ਪਾਸੇ ਦਿਸ ਰਹੀ ਹੈ ਨੇਚਰ ਦੀ।
That's it.
ਦੇਖੋ ਕਿੱਡੇ ਸੋਹਣੇ ਕੁੱਤੇ ਆ। ਸਾਹਮਣੇ ਫੁਹਾਰਾ ਹੈ। ਇਹ ਬੋਟੈਨੀਕਲ ਗਾਰਡਨ ਦੇ ਵਿੱਚ ਹੈ, ਰਾਇਲ ਬੋਟੈਨੀਕਲ ਗਾਰਡਨ ਮੈਲਬਰਨ। ਹਲਕੀ ਹਲਕੀ ਧੁੱਪ ਨਿਕਲੀ ਵੀ ਹੈ। ਮੌਸਮ ਗਰਮ ਹੈ, ਬਹੁਤਾ ਗਰਮ ਨਹੀਂ ਪਰ ਠੀਕ ਹੈ, ਵਾਰਮ ਕਹਿ ਸਕਦੇ ਹਾਂ, ਵਾਰਮ ਹੈ ਤੇ ਅੱਛਾ ਲੱਗਦਾ, ਗਰਮੀ ਨਹੀਂ ਹੈਗੀ, ਪਰ ਇਹ ਹੈ ਲੱਗਦਾ ਵੀ ਹਾਂ ਗਰਮ ਮੌਸਮ ਹੈ। ਇਹਦੀ ਆਪਣੀ ਖੂਬਸੂਰਤੀ ਹੈ ਇਸ ਬਾਗ ਦੇ, ਇਸ ਗਾਰਡਨ ਦੇ ਵਿੱਚ। ਦੇਖੋ ਇਹ ਸਾਰੀਆਂ ਜਿੰਨੀਆਂ ਕਾਰਾਂ ਖੜੀਆਂ, ਸਾਰੇ ਲੋਕ ਇੱਥੇ ਆਏ ਹੋਏ ਆ। ਕਿੰਨੇ ਸੋਹਣੇ ਪੇੜ ਹੈ। ਇਸ ਤਰ੍ਹਾਂ ਦੇ ਯੂਰੋਪੀਅਨ ਆਰਕੀਟੈਕਚਰ ਇੱਥੇ ਆਮ ਹੀ ਮਿਲ ਜਾਂਦੇ ਆ ਜੀ, ਜਿਸ ਤਰ੍ਹਾਂ ਇੰਗਲੈਂਡ ਦੇ ਵਿੱਚ ਬਣੇ ਹੁੰਦੇ ਉਸ ਤਰ੍ਹਾਂ ਦੇ ਯੂਰਪ ਦੇ ਵਿੱਚ ਇਸ ਤਰ੍ਹਾਂ ਦੇ ਆਰਕੀਟੈਕਚਰ ਆਮ ਹੈ। ਤਾਂ ਇੱਥੇ ਕਿਉਂਕਿ ਇੰਗਲੈਂਡ ਦੀ ਕਲੋਨੀ ਰਹੀ ਹੈ ਆਸਟ੍ਰੇਲੀਆ, ਤੇ ਇਸ ਕਰਕੇ ਇੱਥੇ ਯੂਰੋਪੀਅਨ ਆਰਕੀਟੈਕਚਰ ਆਮ ਮਿਲਦਾ ਇੱਥੇ। ਖੂਬਸੂਰਤੀ ਦੇਖੋ ਇਸ ਦੀ, ਪੁਰਾਣੇ ਸਮੇਂ ਦੀ ਬਣੀ ਵੀ ਹੈ ਇਹ। ਇਹ ਬਿਲਡਿੰਗ ਵੀ ਜਿਹੜੀ ਬਣੀ ਹੈ, ਇਹ ਵੀ ਇਹਨਾਂ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਹੀ ਬਣਾਈ ਗਈ ਹੈ।
ਵਾਕਈ ਬਹੁਤ ਹਰਿਆਲੀ ਹੈ ਇਸ ਗਾਰਡਨ ਦੇ ਵਿੱਚ, ਚਾਰ ਚੰਦ ਲਾਏ ਹੋਏ ਆ ਇਸ ਨੂੰ। ਦਿਲ ਲੱਗਦਾ ਇੱਥੇ ਆ ਕੇ ਦੇਖ ਕੇ ਹਰਿਆਲੀ ਨੂੰ। ਇਹ ਦੇਖੋ ਜੀ, ਇੱਕ ਹੋਰ ਗੋਰੇ ਦਾ ਬੁੱਤ ਬਣਾਇਆ ਹੋਇਆ ਇਹਨਾਂ ਨੇ। ਪੂਰੇ ਮੈਲਬਨ ਕੀ, ਪੂਰੇ ਆਸਟ੍ਰੇਲੀਆ ਦੇ ਵਿੱਚ ਜਗ੍ਹਾ ਜਗ੍ਹਾ ਆਪਣੇ ਜਿਹੜੇ ਕੋਈ ਯਾਦਗਾਰ ਜਿਨ੍ਹਾਂ ਦੀ ਹੈ, ਉਹਨਾਂ ਦੇ ਬੁੱਤ ਬਣਾਏ ਹੋਏ ਆ ਇਹਨਾਂ ਨੇ। ਚਾਰੇ ਪਾਸੇ ਉੱਚੇ ਲੰਮੇ ਪੇੜ, ਲੋਕਾਂ ਦੇ ਬੈਠਣ ਵਾਸਤੇ ਬੈਂਚ ਲਾਏ ਹੋਏ ਆ, ਲੋਕ ਇੱਥੇ ਬੈਠ ਕੇ ਆਰਾਮ ਕਰ ਸਕਦੇ ਆ। ਖੂਬਸੂਰਤੀ ਹੀ ਖੂਬਸੂਰਤੀ ਚਾਰੇ ਪਾਸੇ। ਦੇਖੋ ਜੀ, ਕਿੱਡਾ ਭਾਰਾ ਦਰਖਤ ਹੈ, ਜਿਸ ਤਰ੍ਹਾਂ ਆਪਣੇ ਪਿੱਪਲ ਬੋਹੜ ਹੁੰਦਾ ਉਸ ਤਰ੍ਹਾਂ ਦਾ। ਇਸ ਤਰ੍ਹਾਂ ਦੇ ਆਈਕਨਸ ਤੁਹਾਨੂੰ ਸਭ ਕਿਤੇ ਮਿਲ ਜਾਣਗੇ, ਗਾਰਡਨਸ ਦੇ ਵਿੱਚ ਵੀ, ਕਿਤੇ ਤੁਰੇ ਫਿਰਦੇ ਵੀ ਆਮ ਹੀ। ਸੋ ਦੋਸਤੋ, ਇਹ ਹੈ ਰਾਇਲ ਬੋਟੈਨੀਕਲ ਗਾਰਡਨ। ਇਸ ਦਾ ਨਜ਼ਾਰਾ ਦੇਖੋ ਚਾਰੇ ਪਾਸਿਓਂ ਕਿਸ ਤਰ੍ਹਾਂ ਦਾ ਹੈ। ਦੇਖੋ ਦੇਖੋ ਦੋਸਤੋ, ਮੋਰ ਬੋਲ ਰਹੇ ਆ ਇੱਥੇ। ਆਹ ਦੇਖੋ, ਮੋਰ ਬੈਠਾ ਇੱਕ। ਇਹ JubileeLake ਹੈ ਡੇਲਸਫੋਰਡ ਦੇ ਵਿੱਚ। ਦੇਖੋ ਦੋਸਤੋ, ਮੋਰ JubileeLake ਡੇਲਸਫੋਰਡ ਦੇ ਵਿੱਚ। ਮੋਰ ਪੈਲ ਪਾ ਰਿਹਾ। ਦੇਖੋ ਮੋਰ ਜਾ ਰਹੇ।
ਉਹ ਦੇਖੋ, ਮੋਰ ਪੈਲ ਪਾ ਰਿਹਾ। ਵਾਓ, ਕਿੰਨੀ ਸੋਹਣੀ ਪੈਲ ਪੈ ਰਹੀ ਹੈ, ਕਿੰਨਾ ਸੋਹਣਾ ਨਜ਼ਾਰਾ ਹੈ। ਦੇਖੋ ਜੀ ਲੇਕ, ਖੂਬਸੂਰਤੀ। ਦੇਖੋ, ਮੋਰ ਬੋਲ ਰਹੇ ਆ। ਕਿੰਨੀ ਸੋਹਣੀਆਂ ਮਨਮੋਹਕ ਆਵਾਜ਼ਾਂ ਮੋਰ ਦੀਆਂ। ਆ ਦੇਖੋ, ਬੱਤਖ ਆਪਣੇ ਬੱਚੇ ਲੈ ਕੇ ਜਾ ਰਹੀ ਹੈ ਵਿੱਚ। ਸੋ ਇਹ ਸੀ ਜੀ JubileeLake.
ਹੁਣ ਦੋਸਤੋ, ਹੁਣ ਆਪਾਂ Warburton ਦੇ ਵਿੱਚ ਆ ਗਏ ਹਾਂ। ਅੱਜ ਆਪਾਂ Warburton ਚ ਘੁੰਮਾਂਗੇ, ਦੇਖਾਂਗੇ ਇੱਥੇ ਕੀ ਕੁਛ ਹੈ। ਸੋ ਦੇਖਦੇ ਹਾਂ, ਤੁਹਾਨੂੰ ਦਿਖਾਉਣਾ ਇੱਥੋਂ ਦੀ ਮਾਰਕੀਟ। ਇੱਕ ਸਬਰਬ ਹੈ ਇਹ ਮੈਲਬਨ ਦਾ, Warburton। ਚਲੋ, ਉਹ ਸਾਹਮਣੇ Warburton police station ਹੈ, ਉਹ ਦੇਖੋ ਜੀ। ਸੋ ਇੱਕ ਛੋਟਾ ਜਿਹਾ ਟਾਊਨ ਹੈ ਇਹ ਔਰ ਇੱਥੇ ਕੈਫੇਜ਼ ਵਗੈਰਾ ਸਭ ਕੁਝ ਪੂਰੇ ਦਾ ਪੂਰਾ ਇੱਕ ਤਰ੍ਹਾਂ ਦਾ ਸੈਟਅਪ ਹੈ ਇੱਥੇ। ਸਬਰਬ, ਸਾਰੇ ਸਬਰਬਸ ਆਲਮੋਸਟ ਇੱਕ ਤਰ੍ਹਾਂ ਸੈੱਟ ਹੈ। ਦੇਖੋ, ਥ੍ਰੀ ਸ਼ੂਗਰਸ ਕੈਫੇ, ਦੇਖੋ ਲੋਕੀ ਕਾਫੀ ਵਗੈਰਾ ਦਾ ਇੰਨਾ ਆਨੰਦ ਲੈ ਰਹੇ ਆ, ਇੰਜੋਏ ਕਰ ਰਹੇ ਆ ਲੋਕ। ਸੈਟਰਡੇ ਹੈ ਅੱਜ, ਵੀਕਐਂਡ ਦਾ ਆਨੰਦ ਲੈ ਰਹੇ ਆ ਸਾਰੇ ਜਾਣੇ। Pizza, coffee, vegan food, vegetarian, Warburton Village Pizza Cafe। Cafes ਹੈਗੇ ਇੱਥੇ, ਵੀਗਨ ਫੂਡ ਵੀ ਮਿਲਦਾ, ਵੈਜੀਟੇਰੀਅਨ ਵੀ ਮਿਲਦਾ, ਸਪੈਸ਼ਲੀ ਇੰਡੀਅਨਸ ਵਾਸਤੇ, ਕਿਉਂਕਿ ਇੰਡੀਆ ਦੇ ਵਿੱਚ ਇੰਡੀਅਨਸ ਲੋਕ ਵੈਜੀਟੇਰੀਅਨ ਹੁੰਦੇ ਆ, ਇੱਥੋਂ ਮਿਲ ਜਾਂਦਾ ਉਹਨਾਂ ਨੂੰ ਫੂਡ। ਆਹ ਦੇਖੋ ਜੀ, ਇਹ ਸ਼ਾਪ Warburton ਏਰੀਆ ਦੇ ਵਿੱਚ। ਇੱਥੇ ਤੁਸੀਂ ਦੇਖੋ, ਵੰਨ ਸਵੰਨਾ ਸਮਾਨ, ਐਂਟੀਕ ਸਮਾਨ ਮਿਲਦਾ ਇੱਥੇ। ਸਾਰਾ ਸਸਤਾ ਸਮਾਨ ਹੈ ਇੱਥੇ ਔਰ ਇਹ ਯੂਜ਼ਡ ਸਮਾਨ ਹੁੰਦਾ ਐਕਚੁਅਲੀ, ਵੇਚਿਆ ਹੋਇਆ ਹੁੰਦਾ ਅੱਗੇ। ਕੱਚ ਦਾ ਸਮਾਨ ਕਿੰਨਾ ਪਿਆ, ਪਲੇਟਾਂ ਪਈਆਂ ਦੇਖੋ, ਪੁਰਾਣੀਆਂ ਪਲੇਟਾਂ। ਆਹ ਸਿਗਾਰ ਪਿਆ ਪੁਰਾਣੇ ਜ਼ਮਾਨੇ ਦਾ। ਕਿੰਨੇ ਸਿਗਾਰ ਪਏ ਆ ਜਿਹੜੇ ਪੁਰਾਣੇ ਜ਼ਮਾਨੇ 'ਚ ਲੋਕ ਸਮੋਕ ਕਰਦੇ ਸੀ ਜਿਨ੍ਹਾਂ ਦੇ ਰਾਹੀਂ। ਆਹ ਸ਼ੰਖ ਪਿਆ ਪੁਰਾਣਾ। ਇਹ ਸਭ ਤੁਸੀਂ ਖਰੀਦ ਸਕਦੇ ਹੋ ਇੱਥੋਂ। ਆਲਮੋਸਟ ਸਾਰਿਆਂ ਸਬਰਬ ਦੇ ਵਿੱਚ ਜਿਹੜਾ ਕੋਈ ਟਾਊਨ ਹੁੰਦੇ, ਵਸਾਏ ਹੁੰਦੇ ਆ, ਉਹ ਸਾਰਿਆਂ ਦੇ ਵਿੱਚ ਸਾਰਾ ਸੈਟਅਪ ਹੁੰਦਾ, ਤਕਰੀਬਨ ਸਭ ਕੁਝ ਮਿਲ ਜਾਂਦਾ। ਕਿਤੇ ਜਾਣ ਦੀ ਜ਼ਰੂਰਤ ਨਹੀਂ ਮਿਲਦੀ, ਸਾਰੀਆਂ ਜ਼ਰੂਰਤਾਂ ਉਹਨੇ ਉੱਥੋਂ ਦੀ ਮਾਰਕੀਟ 'ਚ ਹੀ ਪੂਰੀਆਂ ਹੋ ਜਾਂਦੀਆਂ। ਔਰ ਸਾਹਮਣੇ ਇਨਫੋਰਮੇਸ਼ਨ ਸੈਂਟਰ ਹੈ, ਉੱਥੋਂ ਅਸੀਂ ਕੁਛ ਵੀ ਇਨਫੋਰਮੇਸ਼ਨ ਲੈ ਸਕਦੇ ਹਾਂ।
ਇਹ ਸਾਹਮਣੇ ਉੱਪਰ Warburton ਦਾ ਇਨਫੋਰਮੇਸ਼ਨ ਸਟੇਸ਼ਨ ਸੈਂਟਰ ਹੈ Warburton। ਇੱਥੋਂ ਤੁਸੀਂ ਕੋਈ ਵੀ ਇਨਫੋਰਮੇਸ਼ਨ ਲੈ ਸਕਦੇ ਹੋ। ਆ ਦੇਖੋ, I upstairs means information upstairs. ਆਹ ਦੇਖੋ ਜੀ, ਕਿੰਨੀਆਂ ਲਾਈਨਾਂ ਲੱਗੀਆਂ। ਇਹ ਬਹੁਤ ਮਸ਼ਹੂਰ ਬੇਕਰੀ ਹੈ ਇੱਥੋਂ ਦੀ, Warburton Bakery on the Yarra YarraRiver ਦੇ ਕਾਰਨਰ ਤੇ ਹੈ। ਦੇਖੋ, ਲਾਈਨਾਂ ਲੱਗੀਆਂ ਹੋਈਆਂ ਲੋਕਾਂ ਦੀਆਂ। ਉੱਥੇ ਆਰਡਰ ਕਰਦੇ ਆ ਤੇ ਆ ਗੇਟ ਦੇ ਰਾਹੀਂ ਇਹ ਬਾਹਰ ਆ ਕੇ ਆਰਡਰ ਸਪਲਾਈ ਕਰ ਦਿੰਦੇ ਆ। ਖੂਬ ਲੋਕ ਆਏ ਹੋਏ ਆ ਘੁੰਮਣ ਫਿਰਨ ਵਾਸਤੇ ਇਸ ਏਰੀਏ 'ਚ। ਇਹ ਸਾਈਡ ਤੇ ਯਾਰਾ ਰਿਵਰ ਹੈ ਜੀ। ਲੋਕ ਇੱਥੇ ਆਉਂਦੇ, ਯਾਰਾ ਰਿਵਰ ਦੇ ਕਿਨਾਰੇ ਤੇ ਬੈਠ ਕੇ ਆਨੰਦ ਲੈ ਕੇ ਜਾਂਦੇ ਆ। ਵੀਕਐਂਡ ਤੇ ਜ਼ਿਆਦਾਤਰ ਲੋਕ ਆਉਂਦੇ ਆ, ਵੀਕਡੇਜ਼ ਵੀ ਆਉਂਦੇ, ਪਰ ਵੀਕਐਂਡ ਤੇ ਲੋਕ ਇਹ ਲੋਕ ਸਾਰੇ ਆਪਣੇ ਟਾਈਮ ਨੂੰ ਇੰਜੋਏ ਕਰਦੇ ਆ। ਤੁਹਾਨੂੰ ਦਿਖਾਉਣਾ ਯਾਰਾ ਰਿਵਰ ਦੀ ਕਲ ਕਲ। ਅੱਜ ਮੌਸਮ ਬਹੁਤ ਵਧੀਆ ਹੈ, ਧੁੱਪ ਨਿਕਲੀ ਵੀ ਹੈ। ਪਿਛਲੇ ਦੋ ਤਿੰਨ ਦਿਨ ਬਹੁਤ ਠੰਡ ਸੀ, ਬਾਰਿਸ਼ ਹੋ ਰਹੀ ਸੀ, ਕਲਾਊਡੀ ਸੀ ਮੌਸਮ, ਪਰ ਅੱਜ ਮੌਸਮ ਬਹੁਤ ਵਧੀਆ ਅੱਜ ਦਾ ਦਿਨ ਦਾ। ਇਸ ਕਰਕੇ ਲੋਕ ਜ਼ਿਆਦਾ ਬਾਹਰ ਆਉਂਦੇ। ਇੱਕ ਇੱਕ ਵੀਕਐਂਡ ਹੈ ਤੇ ਇੱਕ ਮੌਸਮ ਵਧੀਆ। ਦੇਖੋ, ਲੋਕ ਬੈਠੇ ਇੰਜੋਏ ਕਰ ਰਹੇ ਇੱਥੇ। ਪਾਣੀ ਦੀ ਕਲ ਕਲ ਸੁਣਾਉਣਾ ਤੁਹਾਨੂੰ ਮੈਂ। ਉਹ ਦੇਖੋ ਡੌਗੀ, ਇਹਦਾ ਦਿਲ ਕਰਦਾ ਕਿ ਮੈਂ ਪਾਣੀ ਦੇ ਵਿੱਚ ਜਾਵਾਂ ਤੇ ਆਨੰਦ ਲਵਾਂ ਪਾਣੀ ਦਾ। ਲੋਕ ਕਿਨਾਰੇ ਤੇ ਬੈਠੇ ਆ। ਖੂਬ ਆਨੰਦ ਲੈ ਰਹੇ ਲੋਕ।
ਆਹ ਦੇਖੋ ਬੱਤਕਾਂ, ਲੋਕੀ ਇਹਨਾਂ ਨੂੰ ਪਾਉਂਦੇ ਆ ਖਾਣ ਵਾਸਤੇ। ਆਹ ਦੇਖੋ, ਤਾਂ ਬੱਤਕਾਂ ਕੋਲੇ ਆਉਂਦੀਆਂ ਜਿਹੜੇ ਕੋਈ ਕਿਨਾਰੇ ਤੇ ਬੈਠ ਕੇ ਖਾਂਦੇ ਆ ਰਿਵਰ ਦੇ, ਤਾਂ ਉਹਨਾਂ ਕੋਲ ਬੱਤਕਾਂ ਆ ਜਾਂਦੀਆਂ। ਬੱਚੇ ਸਾਈਕਲਿੰਗ ਕਰ ਰਹੇ ਆ। ਇਹਨਾਂ ਨੇ ਜਾਲ ਸੁੱਟਿਆ ਹੋਇਆ ਛੋਟਾ ਜਿਹਾ ਮੱਛੀਆਂ ਫੜਨ ਵਾਸਤੇ। ਖੂਬ ਚਹਿਲ ਪਹਿਲ ਹੋਈ ਵੀ ਹੈ। ਦੇਖੋ, ਇੰਡੀਅਨਸ ਵੀ ਘੁੰਮ ਰਹੇ ਇੱਥੇ ਖੂਬ, ਸਰਦਾਰ। ਫੋਟੋਗ੍ਰਾਫੀ ਹੋ ਰਹੀ। ਉਹ ਦੇਖੋ ਜੀ, ਕੁੱਤਾ ਆਨੰਦ ਲੈ ਰਿਹਾ ਪਾਣੀ ਦਾ, ਪਾਣੀ ਦਾ ਆਨੰਦ ਲੈ ਰਿਹਾ।
ਹਾਂ, ਦੇਖ ਲਓ।
ਹਾਂਜੀ।
ਕਿਉਂਕਿ ਇਹ ਤੈਰ ਲੈਂਦਾ ਨਾ।
ਹਾਂਜੀ ਹਾਂਜੀ, ਸਾਰੇ ਜਾਨਵਰ ਤੈਰ ਲੈਂਦੇ ਜੀ।
ਸਭ ਜਾਨਵਰ, ਇੱਕ ਇਨਸਾਨ ਨਹੀਂ ਤੈਰ ਸਕਦਾ।
ਇਨਸਾਨ ਨਹੀਂ ਤੈਰ ਸਕਦਾ, ਕੋਈ ਵੀ ਜਾਨਵਰ ਹੈ ਉਹ ਜਮਾਂਦਰੂ ਉਹਨੂੰ ਆਉਂਦਾ ਤੈਰਨਾ।
ਜਮਾਂਦਰਾ।
ਹਾਂਜੀ ਹਾਂਜੀ, ਉਹ ਸਿੱਖਣ ਦੀ
ਕਿਉਂਕਿ ਇਹਨਾਂ ਦਾ ਸੰਤੁਲਨ ਹੈਗਾ, ਸਾਡੇ 'ਚ ਸੰਤੁਲਨ ਨਹੀਂ ਹੈ।
ਸਾਡੇ ਸੰਤੁਲਨ ਨਹੀਂ।
ਭਾਈ ਮਸਕੀਨ ਜੀ ਕਥਾ 'ਚ ਦੱਸਦੇ ਹੁੰਦੇ ਨਾ।
ਹਾਂਜੀ।
ਕਹਿੰਦੇ ਗਧਾ, ਘੋੜਾ, ਕੁੱਤਾ ਸਭ ਤੈਰਦੇ ਨੇ।
ਆਹ ਦੇਖੋ ਜੀ, ਕਬੂਤਰ ਵੀ ਚਿੱਲ ਕਰ ਰਹੇ ਆ। ਦੇਖੋ, ਇਹ ਵੀ ਚਿੱਲ ਕਰ ਰਹੇ ਆ, ਚਿੱਲ। ਇਹ ਵੀ ਵੀਕਐਂਡ ਤੇ ਆਏ ਅੱਜ, ਕਹਿੰਦੇ ਚਲੋ ਵੀਕਐਂਡ ਮਨਾ ਕੇ ਆਉਂਦੇ ਆ।